Gurbaj Singh Brar. ਇਸ ਵਾਰ vancouver ਵਿੱਚ ਗੁਰੂ ਨਾਨਕ ਜ਼ਹਾਜ਼ ਨਾਲ ਸੰਬੰਧਿਤ, ਉਹਨਾਂ ਦੇ ਸਫ਼ਰ ਨਾਲ ਸੰਬੰਧਿਤ ਇੱਕ ਵਿਸ਼ੇਸ਼ ਪ੍ਰੋਗਰਾਮ ਹੋਣ ਜਾ ਰਿਹਾ ਹੈ। ਇਸ ਪ੍ਰੋਗਰਾਮ ਬਾਰੇ ਜਾਣਕਾਰੀ ਦੇਣ ਲਈ ਮੇਰੇ ਨਾਲ ਉੱਘੇ ਬ੍ਰੌਡਕਾਸਟਰ, ਮੀਡੀਆ ਦੀ ਜਾਣੀ ਪਛਾਣੀ ਸ਼ਖਸੀਅਤ ਪ੍ਰੋਫੈਸਰ ਡਾਕਟਰ gurwindersingh ਧਾਲੀਵਾਲ ਸ਼ਾਮਲ ਨੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ, ਜੀ ਆਇਆਂ ਨੂੰ ਜੀ।
ਬਹੁਤ ਸ਼ੁਕਰੀਆ ਪ੍ਰੋਫੈਸਰ gurbaj Singh Brar ਜੀ, ਆਪ ਜੀ ਦਾ ਤੇ ਸਮੂਹ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਤੇ ਇਹੋ ਜਿਹੇ ਇਤਿਹਾਸਕ ਵਿਸ਼ੇ ਤੇ ਤੁਸੀਂ ਗੱਲ ਕਰ ਰਹੇ ਹੋ, ਇੱਕ ਮੌਕਾ ਦਿੱਤਾ, ਸੋ ਹਾਰਦਿਕ ਸ਼ੁਕਰੀਆ
ਇੱਕ ਸੌ ਗਿਆਰਾਂ ਸਾਲ ਹੋ ਗਏ ਜੀ, ਉੱਨੀ ਸੌ ਚੌਦਾਂ ਦੇ ਵਿੱਚ ਇਸੇ ਖਾਰੇ ਪਾਣੀਆਂ 'ਚ ਗੁਰੂ ਨਾਨਕ ਜ਼ਹਾਜ਼ ਜੀ ਨੂੰ komagatamaru ਨਾਮ ਨਾਲ ਜਾਣਿਆ ਜਾਂਦਾ ਰਿਹਾ, ਉਹਨੂੰ ਕੰਢੇ ਨਹੀਂ ਸੀ ਲੱਗਣ ਦਿੱਤਾ ਗਿਆ।
ਜੀ।
ਤੇ ਅੱਜ ਆਪਾਂ ਦੇਖੋ ਜਿਸ ਧਰਤੀ ਤੇ ਬੈਠੇ ਹਾਂ, ਉਹਨਾਂ ਦੀ ਪੜਪੋਤਰਿਆਂ ਦੇ ਰੂਪ ਦੇ ਵਿੱਚ ਸੱਤਾ 'ਚ ਭਾਈਵਾਲ ਹੋ ਗਿਆ, ਵੱਡੇ ਕਾਰੋਬਾਰ ਸਥਾਪਿਤ ਕਰ ਲਏ ਨੇ, ਲਹਿਰਾਂ ਬਹਿਰਾਂ ਨੇ। ਤੇ ਇੱਕ ਸੌ ਗਿਆਰਾਂ ਵਰ੍ਹਿਆਂ ਬਾਅਦ ਕਿਸ ਤਰੀਕੇ ਯਾਦ ਕੀਤਾ ਜਾ ਰਿਹਾ?
ਬੜਾ ਇਤਿਹਾਸਕ ਸਵਾਲ ਹੈ ਤੁਹਾਡਾ। ਅਸਲ 'ਚ ਜਦੋਂ ਅਸੀਂ ਦੇਖਦੇ ਹਾਂ ਕਿ ਆਹ ਜ਼ਮੀਨ ਜਿਸ 'ਤੇ ਅਸੀਂ ਬੈਠੇ ਹਾਂ, ਕੀ ਇਹ ਜਿਹੜੇ ਸਾਨੂੰ ਅੱਜ ਹੱਕ ਹਕੂਕ ਮਿਲ ਰਹੇ ਨੇ, ਇੱਥੋਂ ਅਗਾਂਹ ਵੱਧ ਕੇ ਅਸੀਂ ਪਾਰਲੀਮੈਂਟ ਦੇ ਗਲਿਆਰਿਆਂ ਤੱਕ ਪਹੁੰਚੇ ਹਾਂ, ਫੈਡਰਲ ਮਿਨਿਸਟਰ, ਪ੍ਰੀਮੀਅਰ ਤੇ ਹੋਰ ਅਨੇਕਾਂ ਅਹੁਦਿਆਂ ਤੱਕ, ਕੀ ਇਹ ਐਸੇ ਤਰ੍ਹਾਂ ਹੀ ਮਿਲ ਗਏ? ਕੀ ਇਹ ਥਾਲੀ 'ਚ ਪਰੋਸੇ ਮਿਲ ਗਏ? ਦਰਅਸਲ ਐਜਾ ਐਸਾ ਨਹੀਂ ਹੈ। ਇਹਦੇ ਵਾਸਤੇ ਜਿਨ੍ਹਾਂ ਲੋਕਾਂ ਨੇ ਇਸ ਜ਼ਮੀਨ ਤੇ ਆਪਣੇ ਲਹੂ, ਮਿੰਝ, ਮਾਸ ਤੇ ਹੱਡ ਜਿਹੜੇ ਪੂਰੀ ਤਰ੍ਹਾਂ ਸਮਰਪਿਤ ਕਰਕੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਬਦੌਲਤ ਇਹ ਜ਼ਮੀਨਾਂ ਇਹੋ ਜਿਹੀਆਂ ਸਮਤਲ ਹੋਈਆਂ, ਵਰਨਾ ਇੰਨਾ ਸੌਖਾ ਨਹੀਂ ਸੀ।
ਬਿਲਕੁਲ।
ਇੱਕ ਸੌ ਗਿਆਰਾਂ ਸਾਲ ਪਹਿਲਾਂ ਅੱਜ ਇਸ ਬੇਅਰ ਕ੍ਰੀਕ ਪਾਰਕ 'ਚ ਸਰੀ 'ਚ ਅਸੀਂ ਬੈਠੇ ਹਾਂ, ਜਿੱਥੇ ਗਦਰੀ ਬਾਬਿਆਂ ਦੇ ਮੇਲੇ ਲੱਗਦੇ ਨੇ, ਜਿੱਥੇ ਗੁਰੂ ਨਾਨਕ ਜ਼ਹਾਜ਼ ਦੀ ਮਾਫੀ ਦੀ ਗੱਲ ਚੱਲਦੀ ਹੈ, ਸਰ ਸਾਹਿਬ ਸਿੰਘ ਥਿੰਦ, ਉਹਨਾਂ ਦੇ ਸਾਰੇ ਸਾਥੀ ਉਪਰਾਲਾ ਕਰਦੇ ਨੇ।
ਹੂੰ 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 ਜੀ।
ਜਾਂ ਇੱਥੋਂ ਲੈ ਕੇ ਕੈਨੇਡਾ ਦੀ ਪਾਰਲੀਮੈਂਟ 'ਚ ਜਿੱਥੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਉੱਥੇ ਇਹਨਾਂ ਦੁਖਾਂਤਾਂ ਦੇ ਬਾਰੇ ਮਾਫੀ ਮੰਗਦੇ ਆ, ਆਪਣਾ ਦਰਦ ਬਿਆਨ ਕਰਦੇ ਨੇ, ਉੱਥੋਂ ਤੱਕ ਆਉਣ ਲਈ ਬਹੁਤ ਕੁਝ ਚੱਲਿਆ। ਐਵੇਂ ਨਹੀਂ ਕਿ ਉਹ ਝੱਟ ਦੇ ਕੇ ਉਹਨਾਂ ਨੇ ਮਾਫੀ ਮੰਗ ਲਈ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹਨਾਂ ਦੇ ਮੋਢੀਆਂ ਨੇ ਕਿਸ ਦ੍ਰਿੜਤਾ ਨਾਲ ਜ਼ੁਲਮ ਦਾ ਸਾਹਮਣਾ ਕੀਤਾ। ਤੇ ਜਿਹੜੀ ਗੱਲ ਸਾਰਿਆਂ ਤੋਂ ਮਹੱਤਵਪੂਰਨ ਹੈ ਉਹ ਇਹ ਹੈ ਕਿ ਅੱਜ ਜਿਹੜੀ ਨਵੀਂ ਪੀੜ੍ਹੀ ਚਾਹੇ ਇੱਥੇ ਪੈਦਾ ਹੋ ਰਹੀ ਹੈ ਤੇ ਚਾਹੇ ਬਾਹਰੋਂ ਆ ਰਹੀ ਹੈ, ਉਹ ਕਈ ਵਾਰ ਕਿਸੇ ਵੀ ਗੱਲ ਨੂੰ ਇਉਂ ਲੈਂਦੀ ਹੈ ਕਿ ਅਸੀਂ ਸ਼ਾਇਦ ਬੜੀ ਤਕਲੀਫ 'ਚ ਹਾਂ, ਸਾਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ।
ਹੂੰ
ਪਰ ਜੇ ਉਹ ਇੱਕ ਵਾਰ ਵੀ ਦੇਖ ਲੈਣ ਨਾ ਕਿ ਇਹਨਾਂ ਲੋਕਾਂ ਦੀਆਂ ਤਕਲੀਫਾਂ ਕਿੰਨੀਆਂ ਸੀ, ਇਹਨਾਂ ਦਾ ਸੰਘਰਸ਼ ਕਿੱਡਾ ਸੀ, ਇਹਨਾਂ ਦੀ ਦੇਣ ਕਿੰਨੀ ਸੀ, ਤਾਂ ਉਹਨਾਂ ਨੂੰ ਆਪਣਾ ਦੁੱਖ ਤੇ ਆਪਣੀ ਤਕਲੀਫ ਛੋਟੀ ਲੱਗੇਗੀ।
ਹੂੰ ਬਿਲਕੁਲ।
ਸੋ ਉਸ ਗੁਰੂ ਨਾਨਕ ਜ਼ਹਾਜ਼ ਜਿਸ ਬਾਰੇ ਕਈ ਵਾਰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਬਰਾਡ ਇਨਲੈਟ ਦਾ ਉਹ ਥਾਂ, ਸਮੁੰਦਰ ਦਾ ਉਹ ਪਾਣੀ ਜਿੱਥੇ ਇਹ ਗੁਰੂ ਨਾਨਕ ਜਹਾਜ਼ ਨੂੰ ਦੋ ਮਹੀਨੇ ਪਾਣੀਆਂ 'ਚ ਰੋਕ ਕੇ ਰੱਖਿਆ ਤੇ ਨਸਲਵਾਦੀ ਸਰਕਾਰ ਨੇ ਧੱਕੇ ਨਾਲ ਮੋੜਿਆ।
ਹਾਂਜੀ।
ਬਰਾਡ ਇਨਲੈਟ ਹੀ ਬ੍ਰਿਟਿਸ਼ ਸਾਮਰਾਜ ਦੇ ਪਤਨ ਤੇ ਬਰਬਾਦੀ ਦਾ ਆਖਰੀ ਕਫਨ 'ਚ ਕਿੱਲ ਸੀ।
ਬਿਲਕੁਲ। ਤੇ ਪ੍ਰੋਫੈਸਰ ਸਾਹਿਬ, ਫਿਰ ਇਹ ਪ੍ਰੋਗਰਾਮ ਕੀ ਹੋਏਗਾ? ਤੁਸੀਂ ਇਹਦੀ ਰੂਪਰੇਖਾ ਉਲੀਕੀ ਹੋਏਗੀ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜ਼ਰੂਰ ਜੀ, ਇਹ ਪ੍ਰੋਗਰਾਮ ਜਿਹੜਾ ਕਿ ਪੱਚੀ ਮਈ ਦਿਨ ਐਤਵਾਰ ਨੂੰ ਡਾਊਨਟਾਊਨ ਦੇ ਵਿੱਚ ਉਸੇ ਥਾਂ ਤੇ ਜਿੱਥੇ ਗੁਰੂ ਨਾਨਕ ਜਹਾਜ਼ ਮੈਮੋਰੀਅਲ ਹੈ, ਉੱਥੇ ਪਿਛਲੇ ਵਰੇ ਦੌਰਾਨ ਵੀ ਹੋਇਆ, ਇਸ ਵਰੇ ਇੱਕ ਵਿਲੱਖਣ ਰੂਪ ਦੇ ਵਿੱਚ ਹੋਏਗਾ ਕਿਉਂਕਿ ਇੱਕ ਸੌ ਗਿਆਰ੍ਹਵਾਂ ਵਰ੍ਹਾ ਹੈ।
ਹੂੰ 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 ਹੂੰ
ਸੋ ਇਸ ਪ੍ਰੋਗਰਾਮ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਉਸ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਜਿਨ੍ਹਾਂ ਨੂੰ ਅਚੇਤ ਜਾਂ ਸੁਚੇਤ ਪੱਧਰ ਤੇ ਅਸੀਂ ਭੁੱਲ ਗਏ ਹਾਂ, ਬਲਕਿ ਜਿਹਨੂੰ ਇਤਿਹਾਸ ਦੇ ਲੇਖਕਾਂ ਨੇ ਵੀ ਜਦੋਂ ਬਿਆਨ ਕੀਤਾ ਉਹਦੇ 'ਚ ਜਾਂ ਟਪਲਾ ਖਾ ਗਏ ਨੇ ਜਾਂ ਇੱਕ ਨੈਰੇਟਿਵ ਉਹਨਾਂ ਨੇ ਖਾਸ ਸਿਰਜਣ ਦੇ ਵਾਸਤੇ ਉਸ ਨੂੰ ਅੱਖੋਂ ਪਰੋਖੇ ਕੀਤਾ। ਉਹ ਕੀ ਹੈ? ਉਹ ਹੈ ਗੁਰੂ ਨਾਨਕ ਜਹਾਜ਼। ਜਿਵੇਂ ਤੁਸੀਂ ਐਡੀਟੋਰੀਅਲ ਦੇ ਵਿੱਚ ਦੱਸਿਆ ਕਿ ਜਿਸ ਨੂੰ ਕਾਮਾਗਾਟਾ ਮਾਰੂ ਕਿਹਾ ਜਾਂਦਾ, ਅਸਲ 'ਚ ਇਹ ਗੱਲ ਵੀ ਅੱਜ ਹੁਣ ਆਉਣੀ ਸ਼ੁਰੂ ਹੋਈ ਹੈ, ਵਰਨਾ ਇਸ ਦੇ ਨਾਲ ਬਰੈਕਟਾਂ ਦੇ ਵਿੱਚ ਵੀ ਕਦੇ ਗੁਰੂ ਨਾਨਕ ਜਹਾਜ਼ ਨਾਂ ਨਹੀਂ ਸੀ ਆਇਆ।
ਹੂੰ ਹੂੰ
ਕਾਰਨ ਕੀ ਸੀ? ਕਿਉਂਕਿ ਪੇਸ਼ ਹੀ ਇਸ ਤਰ੍ਹਾਂ ਕੀਤਾ ਗਿਆ ਕਿ ਇੱਕ ਜਹਾਜ਼ ਜਿਹੜਾ ਕਾਮਾਗਾਟਾ ਮਾਰੂ ਸੀ ਉਸ ਤੇ ਲੋਕ ਆਏ ਤੇ ਉਹਨਾਂ ਨੂੰ ਮੋੜ ਦਿੱਤਾ ਤੇ ਉਹ ਲੋਕ ਜਿਹੜੇ ਸਨ ਉੱਥੇ ਜਾ ਕੇ ਮਾਰੇ ਗਏ, ਉਹਨਾਂ ਚੋਂ ਉੱਨੀ, ਜਦਕਿ ਕਹਾਣੀ ਬਿਲਕੁਲ ਹੀ ਐਸੀ ਨਹੀਂ ਸੀ। ਇਹੀ ਪ੍ਰੋਗਰਾਮ ਜਿਹਦਾ ਟਾਈਟਲ ਇਹ ਰੱਖਿਆ ਗੁਰੂ ਨਾਨਕ ਜਹਾਜ਼, ਅਸਲ 'ਚ ਇਸ ਪੋਸਟਰ ਨੂੰ ਜੇਕਰ ਸਾਡੇ ਦਰਸ਼ਕਾਂ ਨਾਲ ਤੁਸੀਂ ਬਾਅਦ ਦੇ ਵਿੱਚ ਵੀ ਸਾਂਝਾ ਕਰਦੇ ਹੋ ਤਾਂ ਇਹਦੇ ਇੱਕ ਪਾਸੇ ਜਿਹੜਾ ਆਹ ਹਿੱਸਾ ਇਹ ਉਹ ਹੈ ਜਿੱਥੇ ਜਹਾਜ਼ਾਂ ਦੇ ਵੇਰਵੇ ਨੇ।
ਹੂੰ ਹੂੰ ਅੱਛਾ ਜੀ।
ਅਸਲ 'ਚ ਤੁਸੀਂ ਇਹ ਦੇਖੋ ਕਿ ਆਹ ਜਹਾਜ਼ ਜਿਸ ਨੂੰ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ ਦਾ ਜਹਾਜ਼ ਕਿਹਾ ਜਾਂਦਾ ਹੈ, ਇਹ ਜਹਾਜ਼ ਦੇ ਨਾਂ ਬਦਲਦੇ ਰਹੇ ਨੇ।
ਹੂੰ ਹੂੰ ਹਾਂਜੀ, ਇਹ ਉੱਨੀ ਨੱਬੇ ਦੇ ਵਿੱਚ ਸਟਬਨ ਹੱਕ।
ਅਠਾਰਾਂ ਸੌ ਨੱਬੇ ਦੇ ਵਿੱਚ ਇਹ ਸਟਬਨਹੱਕ ਜਹਾਜ਼, ਇਹਨੂੰ ਅਸਲ 'ਚ ਜਰਮਨ ਦੇ ਕੋਲ ਸੀ, ਇਹ ਜਰਮਨ ਨੇ ਇਹਦੀ ਘਾੜਤ ਘੜੀ।
ਅੱਛਾ ਜੀ। ਹੂੰ ਹੂੰ
ਫਿਰ ਹੈਮਬਰਗ, ਜਿਹਨੂੰ ਕਿ ਆਪਾਂ ਆਮ ਕਰਕੇ ਖਾਣ ਦੇ ਵਿੱਚ ਵੀ ਆਪਾਂ ਬਰਗਰ ਤੇ ਹੋਰ ਚੱਲਦਾ ਨਾ ਨਾਮ, ਸਸੈਲੀਆ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਇਹਦਾ ਨਾਂ ਰੱਖਿਆ ਗਿਆ।
ਹਾਂ ਜੀ ਜੀ ਹਾਂ ਜੀ।
ਉਸ ਤੋਂ ਬਾਅਦ ਇਹ ਜਾਪਾਨ ਦੇ ਕੋਲ ਜਦੋਂ ਆਇਆ, ਇਹ ਉੱਨੀ ਸੌ ਤੇਰਾਂ ਦੇ ਵਿੱਚ ਆਇਆ।
ਅੱਛਾ ਜੀ।
ਉੱਨੀ ਸੌ ਤੇਰਾਂ ਦੇ ਵਿੱਚ ਜਾਪਾਨੀ ਕੰਪਨੀ, ਜਿਹੜੀ ਕਿ ਉਸ ਕੰਪਨੀ ਦਾ ਨਾਮ ਹੈ ਜਿਹੜਾ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ, ਉਸ ਨੇ ਇਹ ਜਿਹੜਾ ਜਹਾਜ਼ ਸੀ ਇਹ ਲਿਆ ਤੇ ਅਸਲ 'ਚ ਇਹ ਕੋਲੇ ਢੋਣ ਵਾਲਾ ਜਹਾਜ਼ ਸੀ।
ਹੂੰ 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 ਮਾਲਵਾ।
ਉਸ ਜਹਾਜ਼ ਦਾ ਨਾਮ, ਇਹ ਹਿਸਟੋਰੀਕਲ ਹੈ ਜੀ, ਜੇਕਰ ਤੁਸੀਂ ਫਰੇਜ਼ਰ ਵੈਲੀ ਦੇ ਪ੍ਰਮੁੱਖ ਸਥਾਨ heritage ਗੁਰਦੁਆਰਾ ਸਾਹਿਬ ਜਾਓ, ਉੱਥੇ ਪੈਨਲ ਲੱਗੇ ਹੋਏ ਆ ਪੂਰੇ ਵੱਡੇ ਸਾਈਜ਼ ਦੇ।
ਹੂੰ
ਇਹ ਪੈਨਲ ਯੂਨੀਵਰਸਿਟੀ ਦੇ ਰਿਸਰਚ ਬੇਸਡ ਤੇ ਆ, ਜਿਹੜੇ ਕਿ ਉੱਥੋਂ ਡਾਕੂਮੈਂਟਡ ਆ।
ਹੂੰ ਹੂੰ
ਇਹ ਪੈਨਲ ਦੇ ਵਿੱਚ ਸਾਰੀ ਤਰਤੀਬ ਦਿੱਤੀ ਆ ਕਿ ਉਹਦੇ ਜਹਾਜ਼ ਦੇ ਨਾਂ ਕੀ ਕੀ ਸੀ। ਪਰ ਕਈ ਵਾਰ ਹੈਰਾਨੀ ਹੁੰਦੀ ਹੈ ਕਿ ਜਿਨ੍ਹਾਂ ਨੇ ਪੈਨਲ ਲਵਾਏ ਨੇ ਤੇ ਯੂਨੀਵਰਸਿਟੀ ਦੇ ਡਾਇਰੈਕਟਰ ਆ, ਉਹਨਾਂ ਨੂੰ ਜਦੋਂ ਪੁੱਛੋ ਤੇ ਉਹਨਾਂ ਦੇ ਮੂੰਹੋਂ ਸੰਘ ਤੋਂ ਥੱਲੇ ਗੁਰੂ ਨਾਨਕ ਜਹਾਜ਼ ਦਾ ਨਾਂ ਨਹੀਂ ਉਤਰਦਾ, ਜਦ ਕਿ ਅਸੀਂ ਉੱਥੋਂ ਹੀ ਲਏ ਆ, ਉਹਨਾਂ ਦੀਆਂ ਕਿਤਾਬਾਂ ਚੋਂ ਲਏ ਆ।
ਹੂੰ ਕਿਤਾਬਾਂ ਚ ਲਏ।
ਉੱਨੀ ਸੌ ਚੌਦਾਂ ਦੇ ਵਿੱਚ ਫਿਰ ਇਹ ਕਾਮਾਗਾਟਾ ਮਾਰੂ ਸਟੀਮਸ਼ਿਪ ਕੰਪਨੀ ਨੂੰ ਬਾਬਾ ਗੁਰਦਿੱਤ ਸਿੰਘ ਜੀ ਦੇ ਏਜੰਟ ਜਿਹੜਾ ਸਿੰਗਾਪੁਰ ਦਾ, ਜਰਮਨ ਦੇ ਉਹ ਏਜੰਟ ਸੀ, ਉਹਨੇ ਕਈ ਜਹਾਜ਼ ਦੇਖੇ ਸਿੰਗਾਪੁਰ ਦੇ ਵੀ ਹੋਰ।
ਹੂੰ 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 ਹੂੰ
ਫਿਰ ਆਹ ਜਹਾਜ਼ ਜਿਹੜਾ ਉਹਨਾਂ ਨੇ ਸਿਲੈਕਟ ਕੀਤਾ ਕਿ ਕੈਨੇਡਾ ਨੂੰ ਲੈ ਕੇ ਜਾਣਾ ਤੇ ਮੁਸਾਫਰਾਂ ਵਾਲਾ ਜਹਾਜ਼ ਹੋਣਾ ਚਾਹੀਦਾ।
ਜੀ। ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਜਹਾਜ਼ ਦੀ ਜਿਹੜੀ ਛੇ ਮਹੀਨੇ ਦੀ ਜਿਹੜੀ ਕਿਸ਼ਤ ਹੈ ਉਹ ਛਿਆਹਠ ਹਜ਼ਾਰ ਡਾਲਰ।
ਹੂੰ ਹੂੰ ਜੀ।
ਅੱਜ ਦੇ ਸਮੇਂ ਤੁਸੀਂ ਲਾਓ ਕਿੰਨੇ ਮਿਲੀਅਨ ਹੋਣਗੇ, ਕਿੰਨੇ ਮਿਲੀਅਨ ਡਾਲਰ।
ਹੂੰ ਜੀ ਬਿਲਕੁਲ।
ਬਾਬਾ ਜੀ ਨੇ ਸਹਿਮਤੀ ਪ੍ਰਗਟਾਈ।
ਜੀ।
ਮਲੇਸ਼ੀਆ ਤੋਂ ਸੀ, ਧਨਾੜ ਸੀ, ਪਰ ਅੰਦਰ ਇੱਕ ਦਰਦ ਸੀ।
ਹੂੰ ਹੂੰ
ਭਾਈ ਬਲਵੰਤ ਸਿੰਘ ਖੁਰਦਪੁਰ ਉਹਨਾਂ ਨੂੰ ਮਿਲੇ ਸੀ, ਉਹਨੂੰ ਕਿਹਾ ਕਿ ਕੰਟੀਨਿਊਸ ਜਰਨੀ ਨੂੰ ਚੈਲੰਜ ਕਰਨਾ।
ਹੂੰ ਹੂੰ ਹੂੰ
ਸੋ ਜਿਹੜਾ ਤੁਹਾਡਾ ਸਵਾਲ ਗੁਰੂ ਨਾਨਕ ਜਹਾਜ਼ ਦੇ ਨਾਮਕਰਨ ਦੇ ਬਾਰੇ, ਉਹਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਨੇ ਇਹ ਫੈਸਲਾ ਕੀਤਾ ਕਿ ਜਹਾਜ਼ ਨੂੰ ਸਵਾਰੀਆਂ ਵਾਲਾ ਬਣਾਉਣਾ।
ਜੀ। ਅੱਛਾ ਜੀ।
ਜਿਵੇਂ ਹੁਣ ਅਸੀਂ ਬੈਠੇ ਹਾਂ ਪਾਰਕ ਦੇ ਵਿੱਚ, ਸੋਹਣੇ ਬੈਂਚ, ਸੋਹਣੇ ਉਹਦੇ ਵਿੱਚ ਸ਼ੀਟਾਂ ਤੇ ਇੱਕ ਗੁਰਦੁਆਰਾ ਬਣਾਉਣਾ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ, ਸਾਰੀ ਵਿਉਂਤਬੰਦੀ ਕੀਤੀ।
ਹੂੰ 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 ਹੂੰ
ਤਕਰੀਬਨ ਢਾਈ ਹਜ਼ਾਰ ਡਾਲਰ ਹੋਰ ਉਹਦੇ ਤੇ ਖਰਚਾ ਕੀਤਾ, ਜਿਹਨੂੰ ਕਹਿ ਦੋ ਵੀ ਰੈਨੋਵੇਸ਼ਨ ਜਿਵੇਂ ਅਸੀਂ ਕਹਿੰਦੇ ਹਾਂ ਕਿਸੇ ਚੀਜ਼ ਦੀ ਮੁਰੰਮਤ ਕਰਾਈ।
ਖਰਚ ਕੀਤਾ ਜੀ। ਹੂੰ ਬੈਠਣ ਯੋਗ ਬਣਾਇਆ। ਹੂੰ
ਮੁਰੰਮਤ ਕਰਾ ਕੇ ਆਖਰਕਾਰ ਮਾਰਚ ਉੱਨੀ ਸੌ ਚੌਦਾਂ ਨੂੰ ਉਹ ਜਹਾਜ਼ ਜਿਹੜਾ ਹਾਂਗਕਾਂਗ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ, ਜਿੱਥੇ ਅਰਦਾਸਾ ਕੀਤਾ ਗਿਆ, ਅਖੰਡ ਪਾਠ ਹੋਇਆ।
ਹੂੰ ਹੂੰ
ਅਖੰਡ ਪਾਠ ਤੋਂ ਬਾਅਦ ਹਾਂਗਕਾਂਗ ਗੁਰਦੁਆਰਾ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਸੰਗਤਾਂ ਨੇ ਇਕੱਤਰ ਹੋ ਕੇ ਬਕਾਇਦਾ ਤੌਰ ਤੇ ਇਸ ਜਹਾਜ਼ ਨੂੰ ਐਲਾਨੀਆ ਤੌਰ ਤੇ ਗੁਰੂ ਨਾਨਕ ਜਹਾਜ਼ ਨਾਂ ਇਹਦਾ ਰੱਖਿਆ।
ਹੂੰ ਜੀ।
ਕੇਵਲ ਧਾਰਮਿਕ ਨਹੀਂ ਇਹ ਕਿ ਜੀ ਇਸ ਕਰਕੇ ਰੱਖਤਾ ਕਿਉਂਕਿ ਸਿੱਖ ਸੀ ਤੇ ਨਾ ਅਸੀਂ ਸ਼ਰਧਾ ਨਾਲ ਗੁਰੂ ਨਾਨਕ ਜਹਾਜ਼ ਕਹਿੰਦੇ, ਸ਼ਰਧਾ ਨਾਲ ਨਹੀਂ, ਤੱਥਾਂ ਤੇ ਹੈ ਇਹ ਨਾਮ, ਤੱਥ ਹੈ।
ਹੂੰ ਹਾਂ ਹਾਂਜੀ ਬਿਲਕੁਲ। ਤੱਥ।
ਸਭ ਤੋਂ ਪਹਿਲਾ ਤੱਥ ਕੀ ਹੈ ਜੀ? ਗੁਰੂ ਨਾਨਕ ਸਟੀਮਸ਼ਿਪ ਕੰਪਨੀ, ਜਿਹੜੀ ਕੰਪਨੀ ਬਾਬਾ ਗੁਰਦਿੱਤ ਸਿੰਘ ਹੋਰਾਂ ਨੇ ਆਰੰਭ ਦੇ ਵਿੱਚ ਹੀ ਜਨਵਰੀ ਉੱਨੀ ਸੌ ਚੌਦਾਂ 'ਚ, ਇਹ ਜਹਾਜ਼ ਮਿਲਦਾ ਮਾਰਚ 'ਚ, ਜੇ ਕਾਮਾਗਾਟਾ ਨਾ ਹੁੰਦਾ ਨਾ ਕੋਈ ਹੋਰ ਕੰਪਨੀ ਦਾ ਹੋ ਜਾਂਦਾ, ਸਿੰਗਾਪੁਰ ਦਾ ਹੋ ਜਾਂਦਾ, ਮਲੇਸ਼ੀਆ ਦਾ ਹੋ ਜਾਂਦਾ, ਜਾਪਾਨ ਦਾ ਕਾਮਾਗਾਟਾ ਮਾਰੂ ਜਹਾਜ਼ ਜਾਂ ਕੋਈ ਵੀ।
ਹੂੰ ਬਣਾਓ। ਹੂੰ ਹੂੰ ਅੱਛਾ। ਹੂੰ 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 ਹੂੰ
ਬਾਬਾ ਜੀ ਨੇ ਜਿਹੜਾ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਿਆ ਕਿ ਅਸੀਂ ਇਹ ਫੈਸਲਾ ਕੀਤਾ ਸੀ ਜਿਹੜਾ ਵੀ ਜਹਾਜ਼ ਮਿਲੂਗਾ ਉਹਦਾ ਜਹਾਜ਼ ਦਾ ਨਾਂ ਧਰਾਂਗੇ ਗੁਰੂ ਨਾਨਕ ਜਹਾਜ਼।
ਹੂੰ ਅੱਛਾ।
ਤੇ ਅਸੀਂ ਇਹ ਵੀ ਫੈਸਲਾ ਕੀਤਾ ਸੀ ਅਸੀਂ ਚਾਰ ਜਹਾਜ਼ ਲਵਾਂਗੇ, ਚਾਰੇ ਦਿਸ਼ਾ ਵੱਲ ਜਾਣਗੇ।
ਹੂੰ ਹੂੰ
ਹੁਣ ਉਸ ਜਹਾਜ਼ ਨੂੰ ਲੈ ਕੇ ਉਸ ਨੂੰ ਬਕਾਇਦਾ ਤੌਰ ਤੇ ਉਹਨਾਂ ਨੇ ਗੁਰੂ ਗ੍ਰੰਥ ਪ੍ਰਕਾਸ਼ ਕੀਤਾ।
ਹੂੰ
ਗੁਰੂ ਗ੍ਰੰਥ ਸਾਹਿਬ ਦੇ ਨਾਲ ਪੰਜ ਪਿਆਰੇ ਸੇਵਾਦਾਰ, ਫਿਰ ਉੱਥੇ ਪਾਠੀ ਸਿੰਘ ਜਿਨ੍ਹਾਂ ਦੇ ਪੂਰੇ ਵੇਰਵੇ ਆ, ਫਿਰ ਢਾਡੀ ਸਿੰਘ ਜਥੇ, ਉਹਦੇ ਤਿੰਨ ਸੌ ਇਕਤਾਲੀਆਂ ਤੋਂ ਇਲਾਵਾ ਚੌਵੀ ਮੁਸਲਮਾਨ ਵੀ ਜਿਹੜੇ ਉਸ ਏਰੀਏ ਦੇ ਸੀ।
ਹੂੰ ਹੂੰ ਹੂੰ
ਪਤਾ ਲੱਗਿਆ ਕਿ ਇਸ਼ਤਿਹਾਰ ਜਿਵੇਂ ਸੀ ਨਾ, ਇਸ਼ਤਿਹਾਰ ਦੀ ਸ਼ਬਦਾਵਲੀ ਵੀ ਇਹ ਜਹਾਜ਼ ਕੈਨੇਡਾ ਨੂੰ ਚੱਲਿਆ, ਸਿੱਖਾਂ ਦਾ ਜਹਾਜ਼ ਚੱਲਿਆ, ਗੁਰੂ ਨਾਨਕ ਜਹਾਜ਼ ਚੱਲਿਆ, ਤੇ ਉਹਦੇ ਤੇ ਚਲੋ ਜੇ ਆਪਣੇ ਕੋਈ ਬੰਦੇ ਆਪਾਂ ਜਾਣਾ ਚਾਹੁੰਦੇ ਆ ਜੀ ਆ ਜਾਓ।
ਹੂੰ ਹੂੰ ਆ ਤੁਸੀਂ। ਹਾਂ ਹਾਂ। ਹੂੰ ਬਿਲਕੁਲ।
ਤੇ ਬਾਰਾਂ ਹਿੰਦੂ ਤੇ ਚੌਵੀ ਮੁਸਲਮਾਨ
ਤੇ ਹਾਂ, ਕਿਉਂਕਿ ਸਭ ਲਈ ਉਹ ਸਾਂਝਾ ਸੱਦਾ ਸੀ।
ਜੀ।
ਤੇ ਇਹ ਪ੍ਰੋਫੈਸਰ ਸਾਹਿਬ, ਆਪਾਂ ਹੁਣ ਬੱਸਾਂ 'ਚ ਸਫ਼ਰ ਕਰਦੇ ਰਹੇ ਹਾਂ ਪੰਜਾਬ ਦੇ ਵਿੱਚ, ਪ੍ਰਾਈਵੇਟ ਕੰਪਨੀ ਦੀਆਂ ਬੱਸਾਂ 'ਤੇ ਨਾ ਟਿਕਟਾਂ 'ਤੇ ਨਾਂ ਲਿਖੇ ਹੁੰਦੇ ਆ, ਫਲਾਨੀ ਟਰਾਂਸਪੋਰਟ ਕਿੱਥੋਂ ਚੱਲਣੀ, ਕਿੱਥੇ ਜਾਣੀ ਹੈ, ਕਿਹੜੇ ਪਿੰਡ ਉਤਰਨਾ, ਕਿਹੜੇ ਸ਼ਹਿਰ ਜਾਣਾ ਤੇ ਕਿੰਨਾ ਕਿਰਾਇਆ ਲੱਗੂਗਾ।
ਇਹ ਜਹਾਜ਼ ਦੀਆਂ ਵੀ ਟਿਕਟਾਂ ਹੋਣਗੀਆਂ ਤੇ ਉੱਥੇ ਕੀ ਨਾਂ ਲਿਖਿਆ ਮਿਲਦਾ?
ਬਹੁਤ ਪਿਆਰੀ ਗੱਲ ਹੈ ਜੀ। ਇਹ ਇੱਕ ਐਸਾ ਸਵਾਲ ਹੈ ਜਿਹੜਾ ਉਹਨਾਂ ਸਾਰੇ ਭੁਲੇਖਿਆਂ ਨੂੰ ਹੀ ਦੂਰ ਕਰ ਦਿੰਦਾ ਜਿਹੜੇ ਹੁਣ ਤੱਕ ਅਸੀਂ ਲਗਾਤਾਰ ਜਿਨ੍ਹਾਂ ਦੇ ਵਿੱਚੋਂ ਲੰਘਦੇ ਹਾਂ। ਤੁਸੀਂ ਦੇਖੋ, ਜਦੋਂ ਜਹਾਜ਼ ਦੇ ਵਾਸਤੇ ਪੈਸੇਂਜਰ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਇਹ ਜਹਾਜ਼ ਚੱਲਣਾ, ਕੈਨੇਡਾ ਨੂੰ ਜਾਣਾ ਤੇ ਇਸ ਦੀਆਂ ਟਿਕਟਾਂ ਛਪਾਓ, ਤੇ ਗੁਰਦਿੱਤ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਇਹ ਫੈਸਲਾ ਕੀਤਾ ਕਿ ਇਹਨਾਂ ਦੀਆਂ ਟਿਕਟਾਂ ਜਿਹੜੀਆਂ ਜਹਾਜ਼ ਦਾ ਜੋ ਨਾਮਕਰਨ ਹੋਇਆ ਉਹਦੇ ਮੁਤਾਬਕ ਹੋਣ।
ਹੂੰ ਹੂੰ ਹੂੰ
komagatamaru ਕਿਤੇ ਨਹੀਂ ਉਹਦੇ ਤੇ ਕੋਈ ਸਟੀਮਸ਼ਿਪ ਕੰਪਨੀ ਦਾ ਜੇ ਵੇਰਵਾ ਨਹੀਂ ਉਹਦੇ ਦਾ, ਗੁਰੂ ਨਾਨਕ ਸਟੀਮਰ, ਜਿਹੜੀ ਟਿਕਟ ਜਾ ਕੇ ਫੜ ਕੇ ਪੈਸੇਂਜਰ ਨੇ ਜਹਾਜ਼ ਤੇ ਚੜ੍ਹਨਾ।
ਹੂੰ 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 ਹੂੰ
ਹੁਣ ਦੇਖੋ, ਰੋਡਵੇਜ਼ ਦੀ ਬੱਸ ਹੋਵੇ ਤਾਂ ਤੁਸੀਂ ਕਹਿੰਦੇ ਹੋ ਕਿ ਫਲਾਨੀ ਕੰਪਨੀ ਵਾਲਾ ਜਿਹੜਾ ਮੁਸਾਫਰ ਉਹਦੀ ਟਿਕਟ ਲੈ ਕੇ ਚੱਲਿਆ ਨਹੀਂ ਜਾ ਸਕਦਾ।
ਹੂੰ ਬਿਲ ਬਿਲਕੁਲ।
ਉਸੇ ਤਰੀਕੇ ਦੇ ਨਾਲ ਜਿਵੇਂ ਕਿ ਲਫਤਾਂਸਾ ਦਾ ਇਹ ਏਅਰਲਾਈਨ ਤੇ ਅਸੀਂ ਜਾ ਰਹੇ ਹਾਂ ਤੇ ਕੋਈ ਕਹੇ ਮੇਰੇ ਕੋਲ ਏਅਰ ਇੰਡੀਆ ਦੀ ਟਿਕਟ ਹੈ ਤੇ ਮੈਨੂੰ ਚੜ੍ਹਾ ਲਓ।
ਹੂੰ ਹੂੰ ਨਹੀਂ ਚੜ੍ਹਨ ਦੇਣਾ। ਹੂੰ
ਜਦੋਂ ਜਹਾਜ਼ ਦੀ ਟਿਕਟ ਉਹ ਆ, ਇਸ ਤੋਂ ਵੱਡਾ ਸਬੂਤ ਕੀ ਆ?
ਹਾਂ, ਬਿਲਕੁਲ।
ਫਿਰ ਇੱਕ ਗੱਲ ਹੋਰ ਦੇਖੋ, ਜਦੋਂ ਟਿਕਟਾਂ ਲੈ ਕੇ ਪੂਰੇ ਵੇਰਵੇ ਦਿੱਤੇ, ਫਿਰ ਹਾਂਗਕਾਂਗ ਦੇ ਵਿੱਚ ਇੱਕ ਇਤਿਹਾਸਿਕ ਘਟਨਾ ਕਿ ਬਾਬਾ ਜੀ ਨੂੰ ਇਹ ਇੱਕ ਜਾਣਕਾਰੀ ਹੈ ਕਿ ਜਦੋਂ ਤਿਆਰੀ ਹੋ ਗਈ ਨਾ ਤੇ ਗ੍ਰਿਫਤਾਰ ਕਰ ਲਿਆ ਗਿਆ।
ਹੂੰ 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 ਹੂੰ
ਗ੍ਰਿਫਤਾਰ ਉਹਨਾਂ ਨੂੰ ਤਾਂ ਕੀਤਾ ਗਿਆ ਕਿਉਂਕਿ ਕੈਨੇਡਾ ਦਾ ਜਿਹੜਾ ਉਸ ਵੇਲੇ ਗਵਰਨਰ ਸੀ ਮੁਖੀ, ਉਹਨੇ ਹਾਂਗਕਾਂਗ ਉਹਦੇ ਗਵਰਨਰ ਨਾਲ ਇਹ ਤਾਲਮੇਲ ਕੀਤਾ ਕਿ ਇੱਥੇ ਖਰੂਦ ਪਾਉਣ ਵਾਸਤੇ ਇੱਥੇ ਕੋਈ ਨਾ ਕੋਈ ਜਿਹੜਾ ਨਸਲਵਾਦ ਜਾਂ ਸਾਡੀ ਡੋਮੀਨੀਅਨ ਸਰਕਾਰ ਹੈ ਉਹਨੂੰ ਹਿਲਾਉਣ ਵਾਸਤੇ ਕੁਝ ਬੰਦੇ ਆ ਰਹੇ ਆ, ਇਹਨਾਂ ਨੂੰ ਮੁਖੀ ਇਹਨਾਂ ਦਾ ਬਾਬਾ ਗੁਰਦਿੱਤ ਸਿੰਘ ਹੈ, ਅਰੈਸਟ ਕਰ ਲਓ।
ਹੂੰ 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 ਹੂੰ
ਅਰੈਸਟ ਕਰ ਲਿਆ ਉਹਨਾਂ ਨੇ।
ਹੂੰ
ਜਿਹੜੀ ਤਾਲਮੇਲ ਉਹਨਾਂ ਦਾ ਹੁੰਦਾ ਆਪਸ ਵਿੱਚ, ਜਿਹੜੀ ਲੈਟਰ ਹੈ, ਉਹ ਲੈਟਰ ਦੇ ਵਿੱਚ ਕੈਨੇਡਾ ਦਾ ਜਿਹੜਾ ਗਵਰਨਰ ਹੈ ਹਾਂਗਕਾਂਗ ਦੇ ਗਵਰਨਰ ਨੂੰ ਕਹਿੰਦਾ ਕਿ ਇੱਕ ਜਹਾਜ਼ ਜਿਹੜਾ ਗੁਰੂ ਨਾਨਕ ਸਟੀਮਰ ਆ, ਉਹ ਜਹਾਜ਼ ਕੈਨੇਡਾ ਨੂੰ ਆ ਰਿਹਾ ਤੇ ਉਹ ਜਹਾਜ਼ ਇੱਥੇ ਆ ਕੇ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਭੜਥੂ ਪਾਊਗਾ ਤੇ ਉਹਨੂੰ ਰੋਕੋ, ਤੇ ਉਹ ਅਰੈਸਟ ਕਰ ਲੈਂਦੇ ਆ।
ਹੂੰ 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 ਹਾਂ ਹਾਂ ਅੱਛਾ। ਹਾਂ ਹਾਂ ਆਊਗਾ ਰੋ ਹੂੰ
ਹਾਲਾਂਕਿ ਇੱਕ ਹਫ਼ਤੇ ਬਾਅਦ ਉਹ ਗਵਰਨਰ ਕਹਿੰਦਾ ਮੈਂ ਇਹਦਾ ਕਸੂਰ ਕੀ, ਇਹਨਾਂ ਨੂੰ ਰੋਕਾਂ ਕਿਵੇਂ, ਮੈਂ ਮੈਂ ਇਹਨੂੰ ਰੋਕ ਨਹੀਂ ਸਕਦਾ।
ਹੂੰ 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 ਹੂੰ
ਆਖਰਕਾਰ ਇੱਕ ਦੋ ਹਫ਼ਤਿਆਂ ਬਾਅਦ ਉਹ ਰਿਲੀਜ਼ ਹੋ ਜਾਂਦੇ ਆ।
ਜੀ।
ਪਰ ਕਹਿਣ ਦਾ ਮਤਲਬ ਡਾਕੂਮੈਂਟਡ ਆ, ਆਪਸ ਵਿੱਚ ਤਾਲਮੇਲ।
ਹੂੰ
ਹੁਣ ਮੈਂ ਕਿਵੇਂ ਸਵਾਲ ਇਹ ਉਠਾਉਣਾ ਵੀ ਤੁਸੀਂ ਇੱਕ ਗੱਲ ਦੇਖੋ ਕਿ ਸਾਡੇ ਇਤਿਹਾਸਕਾਰ ਜਿਨ੍ਹਾਂ ਨੇ ਪੀ ਐਚ ਡੀਆਂ ਕੀਤੀਆਂ komagatamaru ਤੇ, ਜਿਨ੍ਹਾਂ ਦੇ ਥੀਸਿਸ ਆ, ਜਿਨ੍ਹਾਂ ਨੇ ਯੂਨੀਵਰਸਿਟੀਆਂ ਨੇ ਪੰਜਾਹ ਪੰਜਾਹ ਹਜ਼ਾਰ ਤੇ ਲੱਖ ਲੱਖ ਡਾਲਰ ਦਿੱਤਾ ਉਹਨਾਂ ਨੂੰ, ਉਹਨਾਂ ਦੇ ਬਕਾਇਦਾ ਛਪਾਉਣ ਲਈ ਉਹ ਦਸਤਾਵੇਜ਼, ਉਹਨਾਂ ਨੇ ਬਾਬਾ ਗੁਰਦਿੱਤ ਸਿੰਘ ਦੀ ਆਟੋਬਾਇਓਗ੍ਰਾਫੀ ਪੜ੍ਹੀ ਹੀ ਨਹੀਂ, ਜਿਹਦੇ 'ਚ ਸਾਰੀ ਜਾਣਕਾਰੀ ਕੱਲੀ ਕੱਲੀ ਡਾਕੂਮੈਂਟਡ ਕੀਤੀ ਹੈ।
ਬਿਲਕੁਲ। ਹੂੰ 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 ਹੂੰ
ਉਹ ਬੰਦਾ ਜਿਹੜਾ ਫਸਟ ਹੈਂਡ ਇਨਫੋਰਮੇਸ਼ਨ ਲੈ ਕੇ ਬੈਠਾ, ਸੈਕੰਡ ਹੈਂਡ ਇਨਫੋਰਮੇਸ਼ਨ ਅਖਬਾਰਾਂ ਦੀਆਂ ਕਟਿੰਗ, ਸਰਕਾਰ ਦੇ ਦਸਤਾਵੇਜ਼, ਜਿਨ੍ਹਾਂ 'ਚੋਂ ਜੋ ਮਰਜ਼ੀ ਨੈਰੇਟਿਵ ਕਹਿ ਦੇਵੇ, ਜਿਵੇਂ ਅੱਜ ਬਲੂ ਸਟਾਰ ਹੀ ਕਹੀ ਜਾਂਦੇ ਸਰਕਾਰ ਤਾਂ ਸਾਕਾ ਨੀਲਾ ਤਾਰਾ ਕਹਿੰਦੇ, ਜਦ ਕਿ ਸ਼ਹੀਦੀ ਸਾਕਾ ਹੋਰ ਹੈ
ਹੂੰ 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 ਇਹ ਤਾਂ ਬਿਲਕੁਲ ਡੂੰਘੇ ਸਮੁੰਦਰਾਂ 'ਚ ਤਾਰੀਆਂ ਲਾਉਣੀਆਂ ਪੈਂਦੀਆਂ ਜੀ।
ਜੀ। ਤੇ ਉਹ ਜਿਹੜਾ ਕੰਮ ਹੈ, ਹੁਣ ਮੈਂ ਇਹ ਸੋਚਦਾ ਵੀ ਇੱਕ ਤਾਂ ਇਹ ਸਵਾਲ ਹੈ ਕਿ ਜਦੋਂ ਬੰਦੇ ਨੂੰ ਪਤਾ ਲੱਗ ਗਿਆ ਕਿ ਇਹ ਖੋਜ ਜਿਹੜੀ ਆ ਹੁਣ ਆ ਇਹ ਆ ਗਈ ਆ, ਪਹਿਲਾਂ ਨਹੀਂ ਸੀ, ਤੇ ਖੋਜ ਦੇ ਖੇਤਰ ਦੇ ਤੁਸੀਂ ਤੇ ਮੈਂ ਦੋਨੇ ਵਿਦਿਆਰਥੀ ਆ, ਸਾਨੂੰ ਇਹ ਦੱਸਿਆ ਜਾਂਦਾ ਕਿ ਆਪਣੀ ਖੋਜ ਨੂੰ ਅੰਤਮ ਨਹੀਂ ਮੰਨੀਦਾ।
ਹੂੰ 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 ਹਾਂਜੀ। ਹੂੰ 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 ਹਾਂ।
ਤੇ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਨਾ, ਤੁਸੀਂ ਵਿਦ ਡਿਊ ਰਿਸਪੈਕਟ ਉਸ ਖੋਜ ਨੂੰ ਜੀ ਆਇਆਂ ਆਖਦੇ ਹੋ ਤੇ ਇੱਕ ਸੰਸ਼ੋਧਨ ਸ਼ੋਧ ਆਪਣੇ ਨਾਲ ਲਾਉਣੇ ਹੋ ਕਿ ਹੁਣ ਤੱਕ ਦੀ ਖੋਜ ਮੁਤਾਬਕ ਮੇਰੇ ਕੋਲ ਇਹ ਸੀ, ਪਰ ਇਹਦੇ ਵਿੱਚ ਇਹ ਇਜ਼ਾਫਾ ਹੋਇਆ।
ਹੂੰ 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 ਬਿਲਕੁਲ।
ਦੂਸਰੀ ਗੱਲ ਇਹ ਹੁੰਦੀ ਆ ਕਿ ਇਸ ਗੱਲ ਨੂੰ ਜੇ ਇੱਕ ਬਿਰਤਾਂਤ ਦੇ ਤੌਰ ਤੇ ਮਿੱਥ ਕੇ ਕੀਤਾ ਗਿਆ ਵੀ ਪਹਿਲਾਂ ਪਤਾ ਸੀ ਫਿਰ ਵੀ ਨਹੀਂ ਅਸੀਂ ਉਹਨੂੰ ਜੋੜਿਆ, ਉਹ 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 ਸਾਹਿਤਕ ਬੇਈਮਾਨੀ ਹੈ।
ਹੂੰ ਹੂੰ ਉਹ ਸਾਹਿਤਕ ਬੇਈਮਾਨੀ, ਇਤਿਹਾਸਕ ਬੇਈਮਾਨੀ। ਹੂੰ
ਉਹਦੇ ਵਿੱਚ ਮੈਂ ਤੁਹਾਡੇ ਅਗਲੇ ਸਵਾਲ ਦੇ ਦੌਰਾਨ ਮੈਂ ਇੱਕ ਗੱਲ ਜ਼ਰੂਰ ਹੋਰ ਸ਼ੇਅਰ ਕਰੂੰਗਾ। ਪਹਿਲਾਂ ਮੈਂ ਚਾਹੁੰਦਾ ਕਿ ਤੁਸੀਂ ਗੱਲਬਾਤ ਨੂੰ, ਹਾਂ ਜੀ
ਹੂੰ ਬਿਲਕੁਲ। ਮੈਂ ਇਹੀ ਦੱਸਣਾ ਚਾਹੁੰਦਾ ਜਾਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਵੀ ਉਸੇ ਜਗ੍ਹਾ 'ਤੇ ਜਿੱਥੇ ਜਹਾਜ਼ ਨੂੰ ਰੋਕਿਆ ਗਿਆ ਸੀ, ਇਹ ਇੱਕ ਸੌ ਗਿਆਰਾਂ ਵਰ੍ਹਿਆਂ ਬਾਅਦ ਜਿਹੜੇ ਭਾਰਤੀ ਪੰਜਾਬੀ ਇਸ ਧਰਤੀ 'ਤੇ ਬੈਠੇ ਨੇ, ਉਹਨਾਂ ਲਈ ਇੱਕ ਮੌਕਾ ਤੇ ਸਬੱਬ ਬਣਨ ਜਾ ਰਿਹਾ। ਉਹ ਅਹਿਸਾਸ ਪ੍ਰੋਫੈਸਰ ਸਾਹਿਬ ਉੱਥੇ ਜਾ ਕੇ ਹੀ ਤੁਹਾਨੂੰ ਜਿਉਂਦਾ ਜਾਗਦਾ ਮਹਿਸੂਸ ਹੋ ਸਕਦਾ, ਹੰਢਾ ਸਕਦੇ ਹੋ ਤੁਸੀਂ। ਜਦੋਂ ਤੁਸੀਂ ਉਸ ਜਗ੍ਹਾ 'ਤੇ ਜਾਓਗੇ ਪਤਾ ਲੱਗੂ ਵੀ ਆਹੀ ਜਗ੍ਹਾ, ਇੱਥੇ ਇਹਨਾਂ ਸਮੁੰਦਰ ਦੇ ਪਾਣੀਆਂ ਦੇ ਵਿੱਚ ਹੀ ਜਹਾਜ਼ ਦੋ ਮਹੀਨੇ ਖੜ੍ਹਾ ਰਿਹਾ ਸੀ। ਹੁਣ ਤਾਂ ਉੱਥੇ ਗਗਨਚੁੰਬੀ ਇਮਾਰਤਾਂ ਨੇ, ਉਦੋਂ ਸ਼ਹਿਰ ਤਾਂ ਸੀ ਪਰ ਇੰਨਾ ਘੁੱਗ ਵਸਦਾ ਨਹੀਂ ਸੀਗਾ, ਆਬਾਦੀ ਵਿਰਲੀ ਸੀਗੀ, ਪਰ ਪੰਜਾਬੀ ਉਦੋਂ ਵੀ ਵਸਦੇ ਸੀਗੇ।
ਜੀ
ਅਤੇ ਉਹ ਸਾਰੇ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਊਗਾ ਉਹਨਾਂ ਦੀ ਅੱਖਾਂ ਸਾਹਮਣੇ ਉਹ ਸਾਰੇ ਦ੍ਰਿਸ਼ ਸਾਕਾਰ ਹੋਣਗੇ ਕਿ ਕਿਸ ਤਰ੍ਹਾਂ ਜਾਨ ਹੂਲ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਜਹਾਜ਼ ਤੱਕ ਰਸਦ ਪਹੁੰਚਾਈ ਗਈ ਕਿ ਮੁਸਾਫਰ ਭੁੱਖੇ ਤਿਹਾਏ ਨਾ ਮਰ ਜਾਣ। ਅਤੇ ਪ੍ਰੋਫੈਸਰ ਸਾਹਿਬ, ਬਹੁਤ ਸਾਰੀਆਂ ਜਹਾਜ਼ ਨਾਲ ਜੁੜੀਆਂ ਯਾਦਾਂ ਜਿਹੜੀਆਂ vancouver ਦੇ ਮਿਊਜ਼ੀਅਮ ਦੇ ਵਿੱਚ ਵੀ ਸਾਂਭੀਆਂ ਪਈਆਂ ਨੇ, ਤੁਸੀਂ ਉਹਨਾਂ ਨਾਲ ਵੀ ਕੋਈ ਸੰਪਰਕ ਸਾਧਿਆ ਅਤੇ ਉੱਥੋਂ ਵੀ ਕੁਛ ਤੁਸੀਂ ਲਿਆ ਕੇ ਦਰਸ਼ਕਾਂ ਲਈ ਕੁਛ ਦਿਖਾਉਣ ਦਾ, ਉਹਨਾਂ ਦੇ ਰੂਬਰੂ ਕਰਾਉਣ ਦਾ ਪ੍ਰਬੰਧ ਕੀਤਾ?
ਜੀ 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 ਇਹ ਇੱਕ ਬਹੁਤ ਵਧੀਆ ਸਵਾਲ ਹੈ ਤੁਹਾਡਾ। ਜਦੋਂ ਗੁਰੂ ਨਾਨਕ ਜਹਾਜ਼ heritage ਸੁਸਾਇਟੀ ਰਾਹੀਂ ਇਹ ਪ੍ਰੋਗਰਾਮ ਸ਼ੁਰੂ ਕੀਤੇ ਗਏ, ਕਿਉਂਕਿ ਉੱਨੀ ਸੌ ਨੜਿਨਵੇਂ ਤੋਂ ਕੈਨੇਡਾ ਮੈਂ ਇੱਥੇ ਆਇਆ ਤੇ ਉਸ ਵੇਲੇ ਜਦੋਂ ਪਹਿਲੀ ਕਿਤਾਬ ਵੀ ਮੇਰੇ ਧਿਆਨ 'ਚ ਆਈ, ਉੱਥੇ ਪਹਿਲੀ ਲਾਈਨ ਇਹ ਪਤਾ ਲੱਗ ਗਈ ਕਿ ਜਹਾਜ਼ ਜਿਸ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਸੀ, ਉਹ ਡਾਕਟਰ ਹਿਊ ਜੌਨਸਟਨ ਦੀ ਲਾਈਨ ਸੀ।
ਹੂੰ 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 ਹੂੰ
ਉਸ ਵੇਲੇ ਉੱਨੀ ਸੌ ਉਣਾਸੀ ਦੇ ਵਿੱਚ ਦਾ ਲਿੰਕ ਅਖਬਾਰ ਦੇ ਵਿੱਚ ਉਹਨਾਂ ਦਾ ਆਰਟੀਕਲ ਇੰਗਲਿਸ਼ ਛਪਿਆ ਸੀ।
ਹੂੰ ਹੂੰ ਹੂੰ
ਉਹ ਆਰਟੀਕਲ ਮੇਰੇ ਹੱਥ ਦੇ ਵਿੱਚ ਆਇਆ ਤੇ ਉਹਦੇ ਵਿੱਚ ਲਿਖਿਆ, ਕੈਨੇਡਾ ਦੀ ਧਰਤੀ ਤੇ ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਦੇ ਵਿੱਚ, ਸਿੱਖ ਲੀਡਰ ਦੀ ਅਗਵਾਈ ਦੇ ਵਿੱਚ ਇਮੀਗ੍ਰੈਂਟਸ ਆਏ।
ਹੂੰ ਹੂੰ ਹੂੰ
ਉਹਨਾਂ ਨੇ ਇੱਕ ਜਹਾਜ਼ ਕਾਮਾਗਾਟਾ ਮਾਰੂ ਕੰਪਨੀ ਦਾ ਜਿਹੜਾ ਚਾਰਟਰ ਕੀਤਾ ਤੇ ਉਸ ਜਹਾਜ਼ ਦਾ ਨਾਂ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇ ਨਾਂ ਦੇ ਮਗਰ ਰੱਖਿਆ, ਡਾਕਟਰ ਹਿਊ ਜੌਨਸਟਨ, ਉੱਨੀ ਸੌ ਉਣਾਨਵੇਂ ਦੇ ਵਿੱਚ।
ਹੂੰ ਹੂੰ ਹਾਂ, ਹੁਣ ਦੇਖੋ ਉਹ ਉਹਨਾਂ ਦੀ ਤਾਂ ਕੋਈ ਸ਼ਰਧਾ ਨਹੀਂ ਹੋ ਸਕਦੀ, ਉਹ ਤਾਂ ਇੱਕ ਨਰੋਲ ਚਿੰਤਕ ਤੇ ਖੋਜੀ ਵਿਅਕਤੀ ਜਿਹਨੇ ਤੱਥਾਂ ਦੇ ਆਧਾਰ ਤੇ ਖੋਜ ਕਰਕੇ ਕਿਹਾ।
ਤੁਸੀਂ ਬਿਲਕੁਲ ਬਿਲਕੁਲ ਉਹ ਚੀਜ਼ ਜਦੋਂ ਮੇਰੇ ਹੱਥ ਦੇ ਵਿੱਚ ਆਈ, ਇਹ ਮੈਂ ਉੱਨੀ ਸੌ ਨੜਿਨਵੇਂ ਦੀ ਗੱਲ ਦੱਸ ਰਿਹਾ, ਤੇ ਮੈਂ ਸਾਰੇ ਇਤਿਹਾਸਕਾਰ ਜਿੰਨੇ ਪੰਜਾਬੀ ਲੇਖਕ ਸੀ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਗੁਰੂ ਨਾਨਕ ਜਹਾਜ਼ ਨਹੀਂ ਕਹਿੰਦੇਗੇ, ਨਾਂ ਤਾਂ ਉਹਦਾ ਇਹ ਰੱਖਿਆ ਸੀ, ਤੁਸੀਂ ਬੇਟਾ ਬਾਜਾ ਨਾਂ ਕਿਉਂ ਲੈਂਦੇ ਹੋ?
ਹੂੰ। ਅੱਛਾ। ਹੂੰ। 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 ਹੂੰ।
ਉਹਨਾਂ ਨੇ ਤਾਂ ਮਾਰੂ ਮਾਰੂ ਸ਼ਬਦ ਆ ਜਿਹੜਾ ਜਾਪਾਨੀ ਦੇ ਵਿੱਚ ਜਹਾਜ਼ ਨੂੰ ਮਾਰੂ ਕਹਿੰਦੇ ਆ, ਕਾਮਾਗਾਟਾ ਉਹਦਾ ਕੰਪਨੀ ਮਾਰੂ ਜਹਾਜ਼ ਆ, ਮਾਰੂ ਜਹਾਜ਼ ਉਹਨਾਂ ਨੇ ਲਿਆ ਕਾਮਾਗਾਟਾ ਨੇ।
ਹੂੰ। ਹੂੰ। ਯਾਰ ਯਾਦ। ਹਾਂ।
ਤੇ ਇੱਥੇ ਤਾਂ ਬਾਬਾ ਜੀ ਨੇ ਸ਼ਿਪ ਵੀ ਨਹੀਂ ਰੱਖਿਆ, ਗੁਰੂ ਨਾਨਕ ਸ਼ਿਪ ਵੀ ਨਹੀਂ, ਤੁਹਾਡੀ ਗੁਰਮੁਖੀ ਨੂੰ ਪੰਜਾਬੀ ਨੂੰ ਪ੍ਰਫੁੱਲਤ ਕੀਤਾ ਗੁਰੂ ਨਾਨਕ ਜਹਾਜ਼, ਤਾਂ ਕਿ ਸੰਗਤ ਦੇ ਥੱਲੇ ਉਤਰੇ, ਬਾਕੀਆਂ ਨੂੰ ਵੀ ਪਤਾ ਲੱਗੇ।
ਹੂੰ। ਹੂੰ।
ਕੋਈ ਜਵਾਬ ਨਹੀਂ, ਤਸੱਲੀ ਬਖਸ਼ ਨਹੀਂ।
ਹੂੰ।
ਫਿਰ ਉਸ ਤੋਂ ਬਾਅਦ ਜਦੋਂ ਲਿਖਣਾ ਸ਼ੁਰੂ ਕੀਤਾ, ਕਾਸ਼ਟ ਕੀਤੀ ਗਈ ਮੁਕੰਮਲ ਕਿਤਾਬ ਜਿਹੜੀ ਕਿ Struggle of Sikhs in Canada English ਦੇ ਵਿੱਚ ਹੈ, ਪੰਜਾਬੀ 'ਚ ਵੀ ਉਹਦਾ ਅਨੁਵਾਦ ਕੀਤਾ ਗਿਆ ਕਹਿੰਦੇ ਕਹਾਉਂਦੇ ਲੇਖਕਾਂ ਵੱਲੋਂ।
ਹੂੰ ਹੂੰ। ਜੀ।
ਹੈਰਾਨੀ ਦੀ ਉਸ ਵੇਲੇ ਹੱਦ ਨਾ ਰਹੀ।
ਹੂੰ।
ਇਹ ਵੀਹਵਿਆਂ ਦੇ ਵਿੱਚ ਗੱਲ ਹੈ, ਵੀਹ ਸੌ ਦਸ ਦੇ ਕਰੀਬ ਮੇਰੇ ਕੋਲ ਇੱਕ ਕਿਤਾਬ ਆਈ।
ਹੂੰ। ਅੱਛਾ।
ਮੈਂ ਜਦੋਂ ਡਾਕਟਰ ਹਿਊ ਜੌਨਸਨ ਦਾ ਨਾਂ ਪੜ੍ਹਿਆ, ਮੇਰਾ ਮਨ ਖੁਸ਼ ਹੋ ਗਿਆ।
ਹੂੰ। ਹੂੰ।
ਮੈਂ ਉਹ ਆਰਟੀਕਲ ਵੀ ਮੇਰੇ ਕੋਲੇ ਸੀ, ਕਿਤਾਬ ਪੜ੍ਹੀ ਤਾਂ ਉਹ ਕਿਤਾਬ ਦਾ ਚੈਪਟਰ ਸ਼ੁਰੂ ਹੁੰਦਾ ਕਿ ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਦੇ ਵਿੱਚ ਕੈਨੇਡਾ 'ਚ ਇਮੀਗ੍ਰੈਂਟਸ ਆਏ, ਉਹਨਾਂ ਨੇ ਇੱਕ ਜਹਾਜ਼ ਜਿਹੜਾ ਹਾਇਰ ਕੀਤਾ ਤੇ ਇੱਥੇ ਲਿਆਂਦਾ।
ਹਾਂ। ਹੂੰ।
ਜਿਹੜੀ ਲਾਈਨ ਸੀ ਉਸ ਜਹਾਜ਼ ਦਾ ਨਾਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਗੁਰੂ ਨਾਨਕ ਜਹਾਜ਼ ਰੱਖਿਆ ਗਿਆ, ਉਹ ਲਾਈਨ ਡਿਲੀਟ ਸੀ।
ਅੱਛਾ।
ਮੁਕੰਮਲ ਉਹੀ ਆਰਟੀਕਲ, ਕੋਈ ਸ਼ਬਦਾਵਲੀ ਵੀ ਨਹੀਂ ਬਦਲੀ।
ਹੂੰ।
ਉੱਨੀ ਸੌ ਉਨਾਨਵੇਂ ਚ ਪਝੱਤਰਵੀਂ ਵਰ੍ਹੇਗੰਢ ਗੁਰੂ ਨਾਨਕ ਜਹਾਜ਼ ਦੀ, ਉਸ ਵੇਲੇ ਮੋਟੀ ਕਰਕੇ ਉਹ ਲਾਈਨ ਵਿੱਚ ਛਪੀ ਹੈ ਤੇ ਦੋ ਹਜ਼ਾਰ ਦਸ ਦੇ ਕਰੀਬ ਜਦੋਂ ਕਿਤਾਬ ਛਪਦੀ ਹੈ ਤਾਂ ਉਹਨੂੰ ਡਿਲੀਟ ਕਰ ਦਿੱਤਾ ਜਾਂਦਾ।
ਹੂੰ ਹੂੰ। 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 ਹੂੰ।
ਤੁਸੀਂ gurbaj Singh ji ਬਤੌਰ ਪ੍ਰੋਫੈਸਰ ਯੂਨੀਵਰਸਿਟੀ 'ਚ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਸੇਵਾਵਾਂ ਨਿਭਾਈਆਂ, ਮੈਂ ਉੱਥੇ ਵਿਦਿਆਰਥੀ ਵੀ ਤੇ ਪੜ੍ਹਾਉਂਦਾ ਵੀ ਰਿਹਾ।
ਹੂੰ।
ਤੁਸੀਂ ਦੇਖੋ, ਸਾਨੂੰ ਇਹ ਗੱਲ ਬਰਦਾਸ਼ਤ ਹੋ ਸਕਦੀ ਹੈ?
ਬਿਲਕੁਲ ਨਹੀਂ। ਔਰ ਇਸ ਕਿਸਮ ਦੀ ਇੰਨੀ ਨੀਵੇਂ ਪੱਧਰ ਦੀ ਹਰਕਤ ਇਹ ਤਾਂ ਬਹੁਤ ਕੋਝੀ ਹਰਕਤ ਕਹੀ ਜਾ ਸਕਦੀ ਹੈ, ਜਿਹਨੇ ਵੀ ਇਸ ਤਰ੍ਹਾਂ ਦੀ ਬੇਈਮਾਨੀ ਕੀਤੀ ਹੈ।
ਡਾਕਟਰ ਹਿਊ ਜੌਨਸਨ ਜਿਉਂਦੇ ਨੇ, ਉਹਨਾਂ ਦੇ ਵਿੱਚੋਂ ਪਿਕਸ ਦੇ ਵਿੱਚੋਂ ਸੰਸਥਾ ਦੇ ਅਗਵਾਈ ਕਰਨ ਵਾਲੇ ਗੁਜ਼ਰ ਚੁੱਕੇ ਨੇ, ਪਰ ਬਾਕੀ ਹੈ ਨਾ।
ਹੂੰ। ਹਾਂ ਹਾਂ। ਹਾਂ। ਹੂੰ।
ਮੈਂ ਇਹ ਸਵਾਲ ਉਹਨਾਂ ਦੇ ਅੱਗੇ ਰੱਖਿਆ ਵੀ ਹੈ ਤੇ ਤੁਹਾਡੇ ਮੰਚ ਰਾਹੀਂ ਵੀ ਰੱਖਦਾ।
ਜੀ।
ਕੀ ਮਜਬੂਰੀ ਸੀ, ਕੀ ਕਾਰਨ ਸੀ ਕਿ ਤੱਥਾਂ ਨੂੰ ਤੁਸੀਂ ਮਿਟਾ ਦਿੱਤਾ?
ਹਾਂ। ਹੂੰ। ਹੂੰ।
ਮੈਨੂੰ ਇੱਕ ਬੰਦਾ ਸਵਾਲ ਕਰਦਾ, ਕਹਿੰਦਾ ਜੀ ਕੀ ਫਰਕ ਪੈਂਦਾ, ਜਹਾਜ਼ ਤਾਂ ਜਹਾਜ਼ ਸੀ, ਚਾਹੇ ਉਹ ਕਾਮਾਗਾਟਾ ਮਾਰੂ ਸੀ ਤੇ ਚਾਹੇ ਗੁਰੂ ਨਾਨਕ ਜਹਾਜ਼, ਤੁਸੀਂ ਇਹ ਮੁੱਦਾ ਕੀ ਬਣਾਇਆ?
ਹੂੰ। ਹੂੰ।
ਮੈਂ ਕਿਹਾ ਜੀ ਫਰਕ ਪੈਂਦਾ।
ਹੂੰ।
ਕੀ ਫਰਕ ਪੈਂਦਾ? ਬਹੁਤ ਵੱਡਾ ਫਰਕ ਪੈਂਦਾ।
ਹੂੰ, ਬਿਲਕੁਲ।
ਕਹਿੰਦਾ ਮੈਨੂੰ ਨਹੀਂ ਲੱਗਦਾ ਪੈਂਦਾ।
ਹੂੰ।
ਮੈਂ ਕਿਹਾ ਜੇ ਪੈਂਦਾ ਨਾ ਨਾ ਹੁੰਦਾ ਤੇ ਵੀਹ ਸਾਲ ਬਾਅਦ ਉਹ ਨਾ ਮਟੇਂਦੇ ਨਾ। ਫਰਕ ਪੈਂਦਾ ਸੀ।
ਹੂੰ, ਫਰਕ ਤਾਂ ਹੀ ਪੈਂਦਾ ਹੈ।
ਫਰਕ ਉਹਨਾਂ ਨੂੰ ਪੁੱਛੋ ਕਿੰਨਾ ਪੈਂਦਾ ਜਿਨ੍ਹਾਂ ਨੇ ਉਸ ਲੇਖ ਦੇ ਵਿੱਚੋਂ ਸਿਰਫ ਉਹ ਲਾਈਨ ਕਿ ਜਹਾਜ਼ ਸਿੱਖਾਂ ਨੇ ਚਾਰਟਰ ਕਰਕੇ ਗੁਰੂ ਨਾਨਕ ਦੇ ਨਾਂ ਤੇ ਜਹਾਜ਼ ਦਾ ਨਾਂ ਰੱਖਿਆ।
ਹਾਂ। ਹੂੰ। ਹੂੰ।
ਜੇ ਫਰਕ ਨਾ ਨਾ ਪੈਂਦਾ ਹੁੰਦਾ ਉਵੇਂ ਰਹਿਣ ਦਿੰਦੇ। ਇੱਥੋਂ ਹੀ ਪਹਿਲਾਂ ਤਾਂ ਸਾਬਤ ਹੁੰਦਾ ਫਰਕ ਪੈਂਦਾ।
ਬਿਲਕੁਲ।
ਫਿਰ ਮੇਰੇ ਨਜ਼ਰੀਏ ਤੋਂ ਜਿਹੜਾ ਇੱਕ ਬਿਰਤਾਂਤ ਹੈ, ਗੁਰਸਿੱਖੀ ਦਾ ਬਿਰਤਾਂਤ ਹੈ।
ਹੂੰ।
ਹੁਣ ਤੁਸੀਂ ਜਿਹੜਾ ਸਵਾਲ ਕੀਤਾ ਉਹਦਾ ਉੱਤਰ ਵੀ ਇਸੇ ਗੱਲ 'ਚ ਹੀ ਆਉਂਦਾ, ਮਿਊਜ਼ੀਅਮ ਵਾਲੀ ਗੱਲ 'ਚ।
ਹੂੰ। ਜੀ। ਹੂੰ ਹੂੰ।
ਤੁਸੀਂ ਮਿਊਜ਼ੀਅਮ ਦੀ ਗੱਲ ਕੀਤੀ ਹੈ, ਤੁਸੀਂ ਦੇਖੋ ਕਿ ਇੱਕ ਜਹਾਜ਼ ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਸ਼ਰਧਾਵਾਨ ਸਿੱਖ ਨੇ, ਮੁਸਲਮਾਨ ਨੇ, ਹਿੰਦੂ ਨੇ, ਸਾਰੇ ਪ੍ਰੇਮ ਨਾਲ ਰਹਿ ਰਹੇ ਨੇ। ਇੱਕੋ ਬਾਬੇ ਨਾਨਕ ਦਾ ਜਿਹੜਾ ਝੰਡਾ ਚੌਹਾਂ 'ਚ ਝੁੱਲਦਾ ਤੇ ਉੱਪਰ ਨਿਸ਼ਾਨ ਸਾਹਿਬ ਝੁੱਲ ਰਿਹਾ।
ਜੀ।
ਉਸ ਜਹਾਜ਼ ਤੇ ਕੈਨੇਡਾ ਦੀ ਡੋਮੀਨੀਅਨ ਸਰਕਾਰ, ਨਸਲਵਾਦੀ ਸਰਕਾਰ, ਹੌਪਕਿੰਸਨ ਜਿਹੜਾ ਮੈਲਕਮ ਰੀਡ ਤੇ ਹੋਰ ਸਾਰਿਆਂ ਨਾਲ ਮਿਲ ਕੇ ਉਹ ਜਿਹੜਾ ਹਮਲਾ ਕਰਦੀ ਹੈ ਕਿ ਇਸ ਜਹਾਜ਼ ਨੂੰ ਡੁਬੋ ਦਿੱਤਾ ਜਾਵੇ।
ਹੂੰ
ਹਮਲੇ ਦੇ ਵਾਸਤੇ ਸੀ ਲਾਇਨ ਲਿਆਂਦਾ ਜਾਂਦਾ।
ਹੂੰ ਹੂੰ
ਉਹ ਜਹਾਜ਼ ਜਿਹੜਾ ਸਮੁੰਦਰੀ ਜਹਾਜ਼ ਹੈ, ਉਹ ਇੱਕ ਹਮਲਾਵਰ ਜਹਾਜ਼ ਹੈ ਜਿਸ ਨੂੰ ਕਿ ਲੜਾਕੂ ਕਿਸਮ ਦਾ ਮੰਨਿਆ ਜਾਂਦਾ।
ਜੀ
ਉਹਦੇ 'ਚ ਹਥਿਆਰ ਨੇ, ਉਹ 'ਚ ਹਰ ਤਰ੍ਹਾਂ ਦਾ ਜਹਾਜ਼ ਨੂੰ ਡੁਬੋਣ ਦਾ ਸਾਜ਼ੋ ਸਮਾਨ ਹੈ। ਦੂਜੇ ਪਾਸੇ ਗੁਰੂ ਨਾਨਕ ਦੇ ਜਹਾਜ਼ ਦੇ ਵਿੱਚ ਸਧਾਰਨ ਮੁਸਾਫਰ ਨੇ। ਸਪਿਰਿਟ ਉਹਨਾਂ ਦੇ ਅੰਦਰ ਆਉਂਦੀ ਹੈ ਕਿ ਇਹ ਸਾਨੂੰ ਇੱਥੇ ਖਤਮ ਕਰਨਾ ਚਾਹੁੰਦੇ ਨੇ, ਇਹ ਨਹੀਂ ਕਰ ਸਕਦੇ।
ਹੂੰ
ਸਾਨੂੰ ਤਾਂ ਜਿਹੜੀਆਂ ਰੰਬੀਆਂ ਨਹੀਂ ਖਤਮ ਕਰ ਸਕੀਆਂ, ਚਰਖੜੀਆਂ ਨਹੀਂ ਖਤਮ, ਆਰੇ ਨਹੀਂ ਖਤਮ ਕਰ ਸਕੇ, ਸਾਡੀਆਂ ਤਾਂ ਸ਼ਹਾਦਤਾਂ ਦਾ ਇਤਿਹਾਸ ਹੈ।
ਆਰੀਆਂ ਦਾ।
ਅਸੀਂ ਤਾਂ ਉਹ ਲੋਕ ਹਾਂ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਤੇ ਜ਼ਾਲਮ ਨੂੰ ਜਿਹੜਾ ਲਲਕਾਰਦੇ ਰਹੇ, ਬੋਤਾ ਸਿੰਘ ਗਰਜਾ ਸਿੰਘ ਬਣ ਕੇ ਉੱਥੇ ਕਰਦੇ ਰਹੇ। ਇਹਨਾਂ ਦੀ ਕੀ ਮਜਾਲ ਹੈ? ਕਹਿੰਦੇ ਕਰੋ ਪ੍ਰਬੰਧ। ਕਹਿੰਦੇ ਪ੍ਰਬੰਧ ਤਾਂ ਹੁਣ ਕੁਛ ਨਹੀਂ ਹੈਗਾ, ਕੀ ਹੈ ਜਹਾਜ਼ ਕੋਲਿਆਂ ਵਾਲਾ, ਤੇ ਕੋਲਾ ਢੋਣਾ ਸੀ ਇੱਥੇ, ਕੋਲਾ ਵੇਚ ਕੇ ਹੀ ਕਿਰਾਇਆ ਦੇਣਾ ਸੀ ਬਾਬਾ ਜੀ ਨੇ, ਕਿਉਂਕਿ ਇਹ ਕਿਰਾਏ ਦੀ ਕਿਸ਼ਤ ਕਾਮਾਗਾਟਾ ਮਾਰੂ ਕੰਪਨੀ ਇਹ ਕਹਿ ਰਹੀ ਸੀ ਕਿ ਤੁਸੀਂ ਪੰਜ ਜੂਨ ਹੋ ਗਈ, ਜਹਾਜ਼ ਤੁਹਾਡਾ ਤੇਈ ਮਈ ਨੂੰ ਇੱਥੇ ਪਹੁੰਚ ਗਿਆ, ਤੇ ਜੇ ਕਿਸ਼ਤ ਨਾ ਦਿੱਤੀ ਤੁਹਾਨੂੰ ਤਾਰ ਕੇ ਸਾਰਿਆਂ ਨੂੰ ਅਸੀਂ ਜਹਾਜ਼ ਮੋੜ ਕੇ ਲੈ ਜਾਣਾ।
ਹੂੰ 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 ਹਾਂਜੀ।
ਜਿਹਦੇ ਗੁਣ ਗਾਉਂਦੇ ਆ ਨਾ, ਜਿਹਦਾ ਨਾਂ ਅਮਰ ਕਰਤਾ ਕਾਮਾਗਾਟਾ, ਉਹ ਕੰਪਨੀ ਕਹਿੰਦੀ ਇਹ ਉਹਨਾਂ ਦਾ ਜਿਹੜਾ ਕੈਪਟਨ ਸੀ ਉਹਨੂੰ ਵੀ ਤਾਰ ਲਿਆ ਉਹਨਾਂ ਨੇ, ਉਹਦੇ ਸਟਾਫ ਨੂੰ ਵੀ ਤਾਰ ਲਿਆ, ਉਹਦੀ ਸੇਵਾ ਹੋ ਰਹੀ ਹੈ ਉਹਨਾਂ ਦੇ ਸਟਾਫ ਦੀ, ਤੇ ਜਹਾਜ਼ ਦਾ ਮਾਲਕ ਜਿਹੜਾ ਬਾਬਾ ਗੁਰਦਿੱਤ ਸਿੰਘ ਆ ਉਹਨੂੰ ਉਤਰਨ ਨਹੀਂ ਦਿੱਤਾ ਜਾਂਦਾ।
ਹਾਂ। ਹੂੰ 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 ਹੂੰ
ਤੇ ਉਹ ਜਦੋਂ ਕੰਪਨੀ ਨੇ ਕਿਹਾ ਤੇ ਸਿੰਘਾਂ ਨੇ ਉੱਥੇ ਜਿਹੜੇ ਵਿੱਚ ਕੋਲਾ ਰੱਖਿਆ ਸੀ, ਕਹਿੰਦੇ ਕੋਲਾ ਵੇਚ ਲੈਣ ਤੇ ਕੋਲਾ ਲੈ ਕੇ ਆਏ ਆ ਅਸੀਂ, ਤੇ ਉਹਦੇ ਨਾਲ ਪੈਸੇ ਹੋਣਗੇ ਤੇ ਅਸੀਂ ਦੇ ਦਿਆਂਗੇ, ਤੇ ਉਤਰਨ ਨਾ ਦਿੱਤਾ, ਕੋਲੇ ਦੀਆਂ ਇੱਟਾਂ ਪਈਆਂ।
ਹੂੰ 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 ਹੂੰ
ਹੁਣ ਇੱਕ ਪਾਸੇ ਹਮਲਾਵਰ ਜਹਾਜ਼ ਤੇ ਉਹਦੇ 'ਚ ਸਾਰਾ ਸਾਜੋ ਸਮਾਨ ਹਥਿਆਰ ਜਹਾਜ਼ ਡੁਬਾਉਣ ਦਾ, ਦੂਜੇ ਪਾਸੇ ਸ਼ਰਧਾਵਾਨ ਸਿੱਖ, ਪਰ ਅੰਦਰ ਉਹਨਾਂ ਦੇ ਗੁਰੂ ਨਾਨਕ ਬਿਰਤਾਂਤ ਹੈ। ਕਿਉਂ ਕਾਮਾਗਾਟਾ ਨਹੀਂ ਸ਼ਕਤੀ ਉਹ ਦਊਗਾ, ਉਹ ਗੁਰੂ ਨਾਨਕ ਸ਼ਬਦ ਦੇ ਵਿੱਚ ਸ਼ਕਤੀ ਹੈ।
ਜਜ਼ਬਾ ਭਰਿਆ ਹੋਇਆ। ਹੂੰ ਜੀ।
ਉਹਨਾਂ ਨੇ ਫਿਰ ਕੀ ਕੀਤਾ, ਕਹਿੰਦੇ ਚਲੋ ਵੀ ਹੁਣ ਇਉਂ ਤਾਂ ਇਉਂ ਹੀ ਸਹੀ, ਕਹਿੰਦੇ ਯੋਧਿਓ ਇੱਕੋ ਹੀ ਚੀਜ਼ ਹੈ, ਹੁਣ ਆਪਣਾ ਹਥਿਆਰ ਇਹ ਕੋਲੇ ਦੀਆਂ ਇੱਟਾਂ ਨੇ, ਤੇ ਹੁਣ ਆਪ ਜੂਝਨ ਕੋ ਦਾਓ।
ਇੱਟਾਂ ਹੀ ਆਪ ਜੂਝਨ ਕੋ ਦਾਓ।
ਤੇ ਉਹਨਾਂ ਨੇ ਇੱਟਾਂ ਚੱਕੀਆਂ ਜੀ, ਜਦੋਂ ਇੱਟਾਂ ਵਰਾਉਣੀਆਂ ਸ਼ੁਰੂ ਕੀਤੀਆਂ ਤੇ ਉਹਨਾਂ ਨੂੰ ਲੱਗਿਆ ਪਤਾ ਹੀ ਨਹੀਂ ਕੀ ਹੋ ਗਿਆ, ਇਹ ਕੀ ਹੋ ਰਿਹਾ। ਤੇ ਉਸ ਤੋਂ ਬਾਅਦ ਉਹ ਜਿਹੜਾ ਸੀ ਲਾਇਨ ਸੀ ਉਹ ਦੇਖ ਕੇ ਤੇ ਨਾਲ ਹੀ ਨਾਲ ਹੀ ਇੱਕ ਇਤਿਹਾਸਕ ਗੱਲ, ਤੇ vancouver ਦੇ ਜਿਹੜੇ ਸਿੱਖ ਯੋਧੇ ਸੀ ਉਹਨਾਂ ਨੇ ਪਤਾ ਕੀ ਕਿਹਾ, ਇੱਕੋ ਹੀ ਸਟੇਟਮੈਂਟ ਹੈ, ਇਤਿਹਾਸਕ ਸਟੇਟਮੈਂਟ।
ਉਹਦਾ ਹਮਲਾ ਪਛਾੜ ਦਿੱਤਾ ਗਿਆ। ਹੂੰ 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 ਹੂੰ
ਕਹਿੰਦੇ ਜੇ ਕਾਮਾਗਾਟਾ ਮਾਰੂ ਦਾ ਜਿਹੜਾ ਇਹ ਸ਼ਿਪ ਹੈ, ਤੁਸੀਂ ਇਸ ਤੇ ਹਮਲਾ ਕੀਤਾ, ਇਸ ਦੇ ਮੁਸਾਫਰਾਂ ਨੂੰ ਨਿਸ਼ਾਨਾ ਬਣਾਇਆ, ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਅਸੀਂ ਪ੍ਰਣ ਲੈ ਕੇ ਇਹ ਗੱਲ ਕਰਦੇ ਹਾਂ ਕਿ vancouver ਨੂੰ ਅੱਗ ਨਾਲ ਫੂਕ ਦਿਆਂਗੇ।
ਹੂੰ ਹੂੰ ਬਹੁਤ ਵੱਡਾ ਬਿਆਨ ਸੀ, ਬਹੁਤ ਵੱਡੀ ਗੱਲ।
ਇਹ ਬਿਆਨ ਆ, ਲਿਖਤੀ ਤੌਰ ਤੇ ਮੁੱਖ ਸਟੇਟਮੈਂਟ ਸੀ ਜਿਹਦੇ 'ਚ ਸਾਰੇ ਮੁਖੀ ਯੋਧੇ ਸੀ।
ਹੂੰ
ਤੇ ਜਦੋਂ ਇਹ ਬਿਆਨ ਆਇਆ ਨਾ, ਤੇ ਉਧਰੋਂ ਇੱਟਾਂ ਵਰ੍ਹਾ ਕੇ ਉਹਨਾਂ ਨੇ ਜਦੋਂ ਉਹਦੇ ਨਾਲ ਕੀਤਾ ਸਾਹਮਣਾ, ਤੇ ਉਹ ਕਹਿੰਦੇ ਵੀ ਵਾਪਸ ਲੈ ਜਾਓ ਆਪਣਾ ਜਹਾਜ਼, ਵਾਪਸ ਲੈ ਗਏ।
ਹੂੰ ਹੂੰ
vancouver ਦੇ ਮਿਊਜ਼ੀਅਮ ਦੇ ਵਿੱਚ ਅੱਜ ਵੀ ਉਹ ਇੱਟ ਮੌਜੂਦ ਹੈ ਜਿਹੜੀ ਕੋਲੇ ਦੀ ਇੱਟ ਬਾਬਾ ਜੀ ਤੇ ਉਹਨਾਂ ਦੇ ਸਾਥੀਆਂ ਨੇ ਵਰ੍ਹਾ ਕੇ ਬ੍ਰਿਟਿਸ਼ ਹਕੂਮਤ ਦਾ ਇੱਥੋਂ ਪਤਨ ਕੀਤਾ ਸੀ।
ਹੂੰ ਜੀ ਹੂੰ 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 ਜੀ ਬਿਲਕੁਲ ਜੀ। ਪ੍ਰੋਫੈਸਰ ਸਾਹਿਬ, ਸਮਾਂ ਕਾਫੀ ਹੋ ਗਿਆ, ਇੱਥੇ ਕਿਵੇਂ ਪਹੁੰਚਿਆ ਜਾ ਸਕਦਾ ਹੈ ਤੇ ਕੀ ਇੱਥੋਂ ਗੁਰਦੁਆਰਾ ਸਾਹਿਬਾਨਾਂ ਵੱਲੋਂ ਕੋਈ ਐਬਸਫੋਰਡ ਦੀਆਂ ਜਾਂ ਹੋਰ ਸੰਗਤਾਂ ਲਈ ਕੋਈ ਜਾਣ ਦੇ ਪ੍ਰਬੰਧ ਕੀਤੇ ਗਏ ਨੇ?
ਜੀ ਜੀ ਸੋ ਜੀ ਇਹ ਪੱਚੀ ਮਈ ਦਿਨ ਐਤਵਾਰ ਨੂੰ ਪ੍ਰੋਗਰਾਮ ਹੈ, ਜਿਹੜੇ ਪ੍ਰੋਗਰਾਮ ਦੀ ਜਾਣਕਾਰੀ ਅੱਜ ਪ੍ਰੋਫੈਸਰ gurbaj Singh ji ਤੁਸੀਂ ਚੈਨਲ ਰਾਹੀਂ ਦਰਸ਼ਕਾਂ ਨੂੰ ਦਿੱਤੀ ਹੈ, ਕਿਉਂਕਿ ਇੱਕ ਸੌ ਗਿਆਰਾਂ ਵਰ੍ਹੇ ਹੋ ਜਾਣੇ ਨੇ ਗੁਰੂ ਨਾਨਕ ਜਹਾਜ਼ ਦੀ ਆਮਦ ਨੂੰ। ਅਸੀਂ ਇਹਨੂੰ ਚੜ੍ਹਦੀ ਕਲਾ 'ਚ ਹੀ ਰੱਖਿਆ, ਨਿਰਾਸ਼ਾਵਾਦੀ ਨਹੀਂ।
ਬਿਲਕੁਲ। ਹੂੰ
ਸੋ ਗੁਰਦੁਆਰਿਆਂ ਦੇ ਵਿੱਚ ਇਹ ਸਥਾਨ ਜਿਹੜੇ ਆ ਜਿੱਥੇ ਵੀ ਆ, ਚਾਹੇ ਦਸ਼ਮੇਸ਼ ਦਰਬਾਰ ਸਰੀ 'ਚ ਹੈ, ਗੁਰੂ ਨਾਨਕ ਗੁਰਦੁਆਰਾ ਸਾਹਿਬ ਐਬਸਫੋਰਡ, ਉੱਥੋਂ ਬੱਸਾਂ ਰਾਹੀਂ ਵੀ, ਵਰਨਾ ਜਿਹੜੇ ਅਸੀਂ ਸਾਰੇ ਜਾਂਦੇ ਹਾਂ ਕੈਨੇਡਾ ਪਲੇਸ ਆ ਜਿਹੜਾ, ਉਹਦੇ ਬਿਲਕੁਲ ਨਾਲ ਜਿਹੜਾ ਹੈ ਗੁਰੂ ਨਾਨਕ ਮੈਮੋਰੀਅਲ ਬਣਿਆ ਹੋਇਆ, ਉੱਥੇ ਹਾਰਬਰ ਗਾਰਡਨ ਪਾਰਕ ਨੂੰ ਕਹਿੰਦੇ ਹਾਰਬਰ ਗਾਰਡਨ ਪਾਰਕ, ਉੱਥੇ ਉਤਰਦਿਆਂ ਸਾਰ ਅੱਗੇ ਮੈਮੋਰੀਅਲ ਵੀ ਬਣਿਆ, ਜਿੱਥੇ ਕਿਸੇ ਨੇ ਦੇਖਿਆ ਹੋਣਾ ਬਾਬਾ ਗੁਰਦਿੱਤ ਸਿੰਘ ਜੀ ਤੇ ਸਾਰੇ ਯੋਧਿਆਂ ਦੀ ਬਹੁਤ ਵੱਡਾ ਬਲੈਕ ਲੱਗਿਆ ਹੋਇਆ ਉੱਥੇ, ਤੇ ਉਸ ਜਗ੍ਹਾ ਤੇ ਜਿਹੜੀ ਹੈ ਉੱਥੇ ਇਕੱਠ ਹੋਏਗਾ।
ਹੂੰ ਜੀ ਹਾਂਜੀ ਹੂੰ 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 ਉਹਨਾਂ ਦੀ ਤਸਵੀਰਾਂ ਲੱਗੀਆਂ, ਪਲੇਕ ਲੱਗੀ ਹੋਈ। ਹੂੰ ਹੂੰ ਜੀ ਜੀ
ਤੇ ਇਹ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਪੱਚੀ ਮਈ ਦਿਨ ਐਤਵਾਰ ਨੂੰ ਹੋਏਗਾ। ਤੇ ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਇੱਥੇ ਬੱਚੇ ਵੀ ਹੋਣਗੇ, ਨੌਜਵਾਨ ਵੀ ਹੋਣਗੇ, ਇੱਥੇ ਕਵੀਸ਼ਰ ਵੀ ਹੋਣਗੇ, ਇੱਥੇ ਰਾਜਨੀਤਿਕ ਲੋਕ ਵੀ ਹੋਣਗੇ, ਇੱਥੇ ਮਤੇ ਵੀ ਪਾਸ ਕੀਤੇ ਜਾਣਗੇ, ਇੱਥੇ ਭਾਈ ਮੇਵਾ ਸਿੰਘ ਦੀ ਗੱਲ ਵੀ ਹੋਏਗੀ, ਜਿਹੜੇ ਸ਼ਹੀਦ ਹੋਏ ਯੋਧੇ, ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਦੇ ਕਹਿੰਦੇ ਹਾਂ ਕਿ ਉਹਨਾਂ ਦਾ ਮੈਮੋਰੀਅਲ ਐਜੂਕੇਸ਼ਨ ਇੰਸਟੀਟਿਊਸ਼ਨ, ਕੋਈ ਸਕੂਲ ਦਾ ਨਾਂ ਉਹਨਾਂ ਦੇ ਨਾਂ 'ਤੇ ਹੋਵੇ, ਜਿੱਥੇ ਜੇਲ੍ਹ ਆ ਉੱਥੇ ਸਕੂਲ ਹੈ, ਉਹਦਾ ਨਾਂ ਵੀ ਬਦਲਿਆ ਜਾਏ।
ਹੂੰ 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 ਹੂੰ
ਅਸੀਂ ਇਹੋ ਜਿਹੀਆਂ ਕੁਛ ਵਿਚਾਰਾਂ ਵੀ ਕਰਾਂਗੇ।
ਜੀ
ਤੇ ਫੈਡਰਲ ਅਪੋਲੋਜੀ ਜਿਹੜੀ ਹੈ, ਜਿਹਦੇ 'ਚ ਅਪੋਲੋਜੀ 'ਚ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਬੇਅੰਤ ਜਿਹੜਾ ਚੰਗਾ ਕੰਮ ਕੀਤਾ, ਉਹਦੇ ਵਿੱਚ ਵੀ ਸੋਧ ਕਰਕੇ ਪ੍ਰਾਇਮਰੀ ਨਾਮ ਜਿਹੜਾ ਹੈ, ਮੁੱਖ ਨਾਮ ਹੈ, ਗੁਰੂ ਨਾਨਕ ਜਹਾਜ਼ ਨਾਮ ਰੱਖਿਆ ਜਾਏ।
ਹੂੰ
ਸੋ ਇਹ ਸਾਰੇ ਹੀ ਬੜੇ ਹੀ ਰੌਚਕ, ਪ੍ਰਭਾਵਸ਼ਾਲੀ ਤੇ ਇਤਿਹਾਸਕ ਪ੍ਰੋਗਰਾਮ 'ਚ ਅਸੀਂ ਸੱਦਾ ਦਿੰਦੇ ਹਾਂ ਤੁਹਾਨੂੰ ਵੀ, ਤੁਹਾਡੇ ਰਾਹੀਂ ਦਰਸ਼ਕਾਂ ਨੂੰ ਜ਼ਰੂਰ ਸ਼ਾਮਲ ਹੋਣਾ।
ਜੀ ਬਿਲਕੁਲ ਜ਼ਰੂਰ ਸ਼ਾਮਲ ਹੋਣਾ ਜੀ, ਅਜਿਹਾ ਮੌਕਾ ਵਾਰ-ਵਾਰ ਨਹੀਂ ਮਿਲਦਾ। ਇੱਕ ਸੌ ਗਿਆਰਾਂ ਵਰ੍ਹਿਆਂ ਬਾਅਦ ਇਸ ਸਬੱਬ ਬਣਨ ਜਾ ਰਿਹਾ, ਕਿੱਡਾ ਵੱਡਾ ਉਪਰਾਲਾ ਇਸ heritage ਸੁਸਾਇਟੀ ਨੇ ਕੀਤਾ ਤੇ ਪ੍ਰਬੰਧ ਕਰਨੇ ਪੈ ਰਹੇ ਨੇ। ਜ਼ਰੂਰ ਪਹੁੰਚਣਾ। ਤੇ ਪ੍ਰੋਫੈਸਰ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਦੱਸੀ ਜਾਣਕਾਰੀ ਦਿੱਤੀ, ਧੰਨਵਾਦ ਜੀ,
ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ। ਦਰਸ਼ਕਾਂ ਨੂੰ ਅਸੀਂ ਇਹ ਸਾਰੀ ਜਾਣਕਾਰੀ ਦਿੱਤੀ ਹੈ ਤੇ ਤੁਹਾਡੇ ਉਪਰਾਲੇ ਲਈ ਤਹਿ ਦਿਲੋਂ ਸ਼ੁਕਰੀਆ ਜੀ।
ਸ਼ੁਕਰੀਆ।